ਦੇਣ ਲੈਣ ਵਾਲੇ ਸਵੀਟ ਆ ਜਿਹੜੇ ਆਪਾਂ ਉਹ ਦੇਣ ਲੈਣ ਕਰਨਾ ਹੈ।
ਲੋ ਜੀ, ਹੂੰ
ਮੈਨੂੰ ਇੰਨਾ ਨਹੀਂ ਪਤਾ ਕਿ ਕਿਹਨੂੰ ਕਿਹਨੂੰ ਦੇਣਾ। ਤੇ ਮੰਮਾ ਅੱਗੇ
ਲੋ ਜੀ, ਪਹੁੰਚ ਗਏ ਆ ਵਿਆਹ ਵਾਲੇ ਘਰੇ, ਪਹੁੰਚ ਗਏ ਆ ਵਿਆਹ ਵਾਲੇ ਘਰੇ, ਹਨਾ।
ਪਹੁੰਚ ਚੁੱਕੇ ਆ। ਆਈ thank you so much, ਸਾਡਾ ਵਲੌਗ ਦੇਖਦੇ ਆ ਇਹ।
ਚਾਨਣੀਆਂ ਚਾਨਣੀਆਂ ਲੱਗ ਗਈਆਂ ਇੱਧਰ ਦੂਜੇ ਘਰ 'ਚ। ਉਹ ਬਾਬਾ ਜੀ ਆ ਗਏ ਇੱਧਰ। ਲੋ ਜੀ, ਆਪਾਂ ਹੋ ਗਏ ਆ ਰੈਡੀ ਤੇ ਵਿਆਹ ਲਈ ਤਿਆਰੀ ਆ ਤੇ ਵਿਆਹ ਤੇ ਆਪਾਂ ਚੱਲੇ ਆ ਹੁਣ। ਅੱਜ ਤੁਹਾਨੂੰ ਦਿਖਾਵਾਂਗੇ ਸਾਡੀ ਮਾਸੀ ਉਹਨਾਂ ਦਾ ਘਰ ਤੇ ਮਾਸੀ ਉਹਨਾਂ ਦੇ ਜੋ ਵੀ ਆ ਸਾਰਾ ਪਰਿਵਾਰ ਤੇ ਵਿਆਹ ਦੀਆਂ ਤੁਹਾਨੂੰ ਤਿਆਰੀਆਂ ਤੇ ਰੌਣਕਾਂ ਲੱਗੀਆਂ ਜਿਹੜੀਆਂ ਸਾਰੀਆਂ ਦਿਖਾਵਾਂਗੇ। ਤੇ ਪ੍ਰੋਟੀਨ ਪਹਿਲਾਂ ਪੀ ਲਈਏ, ਜਿਹੜੀ ਚੀਜ਼ ਜ਼ਰੂਰੀ ਆ, ਕਿਉਂਕਿ ਰੋਟੀ ਤਾਂ ਸਵੇਰ ਦੀ ਖਾਧੀ ਨਹੀਂ, ਮੈਂ ਚਾਹ ਹੀ ਪੀਤੀ ਇੱਕ ਵਾਰੀ ਬਸ। ਸੋ ਖਲਾਰਾ ਦੇਖੋ ਅੰਦਰ ਕਿੰਨਾ ਪੈ ਗਿਆ, ਜਦੋਂ ਵਿਆਹ ਤੇ ਜਾਣਾ ਹੋਵੇ ਘਰਾਂ 'ਚ ਖਲਾਰਾ ਏਦਾਂ ਹੀ ਪੈਂਦਾ ਹੁੰਦਾ ਦੇਖੋ। ਤੇ ਹੁਣ ਆਪਾਂ ਨਿਕਲਣਾ ਹੀ ਆ ਬਸ, ਸਾਢੇ ਤਿੰਨ ਹੋ ਗਏ ਆ। ਚਲੀਏ?
ਤੂੰ ਰੱਖ ਕੇ ਆਪਣੇ ਹਿਸਾਬ ਨਾਲ ਆਹ ਸਮਾਨ।
ਕੀ ਰੱਖੇ ਹੁਣ? ਰੱਖੋ ਰੱਖੋ ਗੱਡੀ 'ਚ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ ਸਾਰਿਆਂ ਨੂੰ।
Welcome back to my YouTube channel. I hope ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਆਂ। ਮਾਰਨਿੰਗ ਹੋ ਚੁੱਕੀ ਆ, ਸੋ ਇਸ ਕਰਕੇ ਹੁਣ ਆਪਾਂ ਕਰਦੇ ਪਏ ਆ ਤਿਆਰੀਆਂ ਵਿਆਰੀਆਂ ਸ਼ਿਆਰੀਆਂ। ਕਹਿੰਦੇ ਵਿਆਹ ਕਹਿੰਦੇ ਆ ਗਿਆ ਆ ਤੇ ਹੁਣ ਇਸ ਕਰਕੇ ਆਪਾਂ ਕਰਦੇ ਪਏ ਆ ਤਿਆਰੀਆਂ। ਕੰਮ ਕੁਮ ਜਿਹੜਾ ਸਾਡਾ ਹੋ ਗਿਆ ਫਿਨਿਸ਼, ਸੋ ਇਸ ਕਰਕੇ ਕੱਪੜੇ ਕੁੱਪੜੇ ਦੀ ਮਸ਼ੀਨ ਸਵੇਰੇ ਹੀ ਆਪਾਂ ਲਾ ਲਈ ਸੀਗੀ ਤੇ ਮੰਮਾ ਵੀ ਤੜਕੇ ਹੀ ਅੱਜ ਉੱਠ ਗਏ ਸੀਗੇ। ਕੀ ਕਰਨਾ? ਕਾਰਟੂਨ
ਉਹਦੇ ਲਈ ਪੁੱਤ ਲੱਗੇ, ਉਹ ਲੱਗੇ।
ਕਾਰਟੂਨ ਆ ਤੇ ਮੰਮਾ ਦਾਦੀ ਵੀ ਦੇਖਦੇ ਪਏ ਇੱਥੋਂ।
ਆ ਗਈ, ਆ ਗਈ।
ਆਜੋ। ਤੇ ਆਪਾਂ ਹੁਣ ਆਪਾਂ ਕਰਨਾ ਆ ਕੱਪੜੇ ਜਿਹੜੀ ਪੈਕਿੰਗ ਕਰਨੀ ਆ, ਤੇ ਹਜੇ ਮੇਰਾ ਵੀ ਕੰਮ ਪਿਆ ਆ ਕਰਨ ਵਾਲਾ, ਉਹ ਵੀ ਕਰਾਉਣਾ ਆ। ਸੋ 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 ਸਾਡੇ ਜਿਹੜੇ ਆ ਅੱਧੇ ਕੰਮ ਹੋਏ ਆ, ਅੱਧੇ ਨਹੀਂ ਹੁੰਦਾ ਤਾਂ ਕਰਕੇ, ਕਿਉਂਕਿ ਆਪਾਂ ਹਜੇ ਹੈਗੇ ਆ ਥੋੜਾ ਬਿਜ਼ੀ। ਤੇ ਬਾਕੀ ਤੁਹਾਡੇ ਨਾਲ ਆਪਾਂ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ, ਕਿੱਥੇ ਕਿੱਥੇ ਜਾਣਾ ਆ, ਕਿੱਥੇ ਕਿੱਥੇ ਨਹੀਂ, ਜੋ ਜੋ ਵੀ ਆਪਾਂ ਗੱਲ ਹੁੰਦੀ ਆ, ਆਪਾਂ ਨਿੱਕੀ ਨਿੱਕੀ ਗੱਲ ਤੁਹਾਡੇ ਨਾਲ ਸ਼ੇਅਰ ਕਰੀਦੀ ਆ। ਸੋ ਇਸ ਕਰਕੇ ਆਪਾਂ ਹੁਣ ਕਰਦੇ ਆ ਕੰਮ, ਪੈਕਿੰਗ ਕਰਨ ਲੱਗੇ ਆ ਕੱਪੜੇ ਲਿਆਣ ਕੇ ਤੇ ਫਿਰ ਤੁਹਾਡੇ ਨਾਲ ਹਾਂ ਦੋ ਚਾਰ ਫੁਲਕੇ ਵੀ ਲਾਉਣੇ ਆ।
ਦੋ ਚਾਰ ਫੁਲਕੇ ਵੀ ਲਾ ਲਈਏ
ਤੇ ਉਧਰੋਂ ਆਲੂ ਵਾਲੇ ਪਰੌਂਠੇ ਵੀ ਦੀਦੀ ਨੇ ਬਣਾਏ ਹੋਏ ਆ, ਇਹ ਗਗਨ ਦੀ ਨੇ ਆਲੂ ਵਾਲੇ ਪਰੌਂਠੇ ਬਣਾਏ, ਉਹਨਾਂ ਨੇ ਵੀ ਪੈਕ ਕਰਕੇ ਲੈ ਕੇ ਆਉਣੇ ਸਾਡੇ ਲਈ।
ਜਿਹੜੇ ਹੁਣ ਦੇਖੇ।
ਵਿਕਰਮ ਨੂੰ ਉਹਨਾਂ ਨੇ ਸਵੇਰੇ ਭਾਜੀ ਨੇ ਫੋਨ ਕਰ ਦਿੱਤਾ, ਕਹਿੰਦੇ ਕਿ ਭਾਈ ਕੁਲਦੀਪ ਦਾ ਫੋਨ ਆਇਆ ਸੀ ਸਵੇਰੇ, ਕਹਿੰਦੇ ਸੀਗੇ ਕਿ ਉਹ ਤੁਹਾਡੇ ਲਈ ਉਹ ਬਣਾਏ ਆ ਪਰੌਂਠੇ ਬਣਾਏ ਆ ਤੇ ਤੁਸੀਂ ਪਰੌਂਠੇ ਵਿਕਰਮ ਨੂੰ ਕਿਹਾ ਉੱਠ ਕੇ ਹੈਂ ਨਾ ਆਪਾਂ ਦੋ ਚਾਰ ਫੁਲਕੇ ਘਰੋਂ ਬਣਾ ਲੈਣੇ ਆ।
ਹਾਂ, ਪਰੌਂਠੇ। ਫਿਰ ਰਹਿਣ ਦੋ ਘਰੋਂ ਖਾਣ ਨੂੰ, ਫਿਰ ਰਹਿਣ ਦੋ ਘਰੋਂ, ਕਿਤੇ ਦੂਰ ਜਾਣ।
ਆਹੋ, ਨਹੀਂ ਰੋਟੀ ਪਾਣੀ ਖਾ ਕੇ ਘਰੋਂ ਜਾਵਾਂਗੇ, ਫਿਰ ਉੱਥੋਂ ਰਾਹ ਦੇ ਵਿੱਚ ਆਪਾਂ ਪਰੌਂਠੇ ਖਾ ਲਾਂਗੇ, ਨਾਲ ਪੀਵਾਂਗੇ ਚਾਹ।
ਗਰਮ ਗਰਮ।
ਤੇ ਵਿਕਰਮ ਠੀਕ ਨਹੀਂ ਸੀਗਾ, ਤੁਹਾਨੂੰ ਪਤਾ ਸੀਗਾ ਕੱਲ ਦੇ, ਤੇ ਉਹ ਅੱਜ ਲੇਟ ਉੱਠੇ ਆ, ਦਸ ਵਜੇ ਉੱਠੇ ਅੱਜ ਉਹ।
ਹੈਲੋ ਹੈਲੋ, ਮੰਨੂ ਨਾਲ ਗੱਲ ਕਰੋ,
ਸੋ ਅੱਜ ਧੁੱਪ ਵੀ ਹੁਣ ਚੜੀ ਆ, ਸਵੇਰ ਦੀ ਧੁੱਪ ਨਹੀਂ ਚੜੀ ਹਜੇ ਤੱਕ ਵੀ, ਧੁੰਦ ਆ ਬਾਹਰ, ਤੁਸੀਂ ਦੇਖ ਸਕਦੇ ਆ।
ਦੂਜੀ ਗੱਲ ਕਰੋ। ਕਹਿੰਦੇ ਤੇਰੇ ਨਾਲ ਕਰਨੀ ਆ।
ਹੁਣ ਮਨਵੀਰ ਬਾਏ ਕਰੋ ਸਾਰਿਆਂ ਨੂੰ।
ਬਾਏ ਇਦਾਂ ਕਰਦੇ, ਬਾਏ ਮੈਨੂੰ ਬਾਏ ਕਰ।
ਕੱਪੜੇ ਜਿਹੜੇ ਸੀਗੇ ਆਹ ਇਹ ਮੈਂ ਬਾਹਰ ਕੱਢ ਦਿੱਤੇ ਕਿਉਂਕਿ ਇਹਨਾਂ ਨੂੰ ਮੈਂ ਕਿਹਾ ਸੀ ਧੁੱਪ ਲੱਗ ਜਵੇ। ਆਹ ਕੱਪੜੇ ਮੈਂ ਧੋ ਕੇ ਹਟੀ ਆਂ, ਉਹ ਵਾਲੇ ਦੇਖ ਸਕਦੇ ਤੁਸੀਂ। ਤੇ ਹਾਂਜੀ
ਹਾਂਜੀ, ਫੋਨ ਤੇ ਲੱਗਾ। ਹਾਏ ਮੇਰਾ ਮੁੰਡਾ ਫੋਨ ਚਲਾਉਂਦਾ ਵਾਹ।
ਫੋਨ ਤੇ ਲੱਗਾ, ਫੋਨ ਤੇ ਲੱਗਾ। ਹੈਲੋ ਹੈਲੋ ਮੰਨੂ, ਕਿੱਥੇ ਹੋ? ਚਲੋ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲ, ਸਾਰੀਆਂ ਗੱਲਾਂ ਬਾਤਾਂ ਦੱਸਦੇ ਆਂ ਕੀ ਕੀ ਕਰਨ ਲੱਗੇ ਆਂ, ਕੀ ਕੀ ਨਹੀਂ।
ਕਹਿੰਦੇ ਹਾਂਜੀ।
ਬਾਏ। ਨੂਨ ਮਿਰਚ ਕਰ ਦੋ।
ਚੱਲ ਫਿਰ ਤੇਰੇ ਕਰ ਲੂਣ ਮਿਰਚ। ਦੇਖੀ ਭੱਜ ਗਿਆ, ਬੜਾ ਚਲਾਕ ਆ।
ਭੱਜ ਗਿਆ।
ਮਿਰਚ ਲੂਣ ਕਰਦੀ। ਓ ਤੇਰੀ, ਚੱਲ ਤੂੰ ਵੀ ਏਦਾਂ ਕਰ, ਤੇਰੇ ਵੀ। ਚਲੋ ਹਾਂ ਹੈਲੋ।
ਮਨੂ ਚੱਪਲ। ਕਹਿੰਦੇ ਆਪਾਂ ਪੈਕਿੰਗਾਂ ਕਰ ਲਈਆਂ ਆ ਸਾਰੀਆਂ, ਕੰਮ ਕੁੰਮ ਕਰ ਲਿਆ ਆ ਤੇ ਹੁਣ ਆਪਾਂ ਜਿਹੜੇ ਆ ਬੈਗ ਸਾਡੇ ਤੁਸੀਂ ਦੇਖ ਸਕਦੇ ਆ, ਦਿਖਾ ਲੈ ਲਓ। ਸਾਡੇ ਕੱਪੜੇ ਲੀੜੇ ਤਿਆਰ ਆ, ਬੈਗ ਸਾਡਾ ਰੈਡੀ ਆ, ਕੱਪੜੇ ਲਿਫਾਫੇ ਜਿਹੜੇ ਸਾਡੇ ਉਹ ਵੀ ਰੈਡੀ ਆ। ਤੇ ਮਨਵੀਰ ਸਾਡਾ ਖੰਡ ਮੰਗਦਾ ਪਿਆ ਆ ਤੇ ਗਰਮੀ ਬਹੁਤ ਹੋਈ ਪਈ ਆ, ਘਬਰਾਹਟ ਹੁੰਦੀ ਪਈ ਆ। ਸੋ ਇਸ ਕਰਕੇ ਰੁਕਣਾ ਆ ਰਾਹ ਦੇ ਵਿੱਚ, ਜੁੱਤੀਆਂ ਵਗੈਰਾ ਵੀ ਲੈਣੀਆਂ ਆ ਤੇ ਮੈਂ ਹਜੇ ਮਾੜਾ ਸਲੂਨ ਜਾਣਾ ਆ ਤੇ ਤਾਂ ਬਹੁਤ ਕੰਮ ਪਿਆ ਹੋਇਆ। ਕੀ ਚਾਹੀਦਾ ਮਨਵੀਰ? ਚੱਲ ਮਨਵੀਰ ਨੇ ਸਾਡੇ ਨੇ ਖਾਣੀ ਖੰਡ। ਮੈਂ ਤਾਂ ਇਹਨੂੰ ਜਿੰਨਾ ਮੈਂ ਇਹਨੂੰ ਮਿੱਠੇ ਤੋਂ ਰੋਕਦੀ ਆ, ਇਹ ਓਨਾ ਹੀ ਮੁੰਡਾ ਨਾ ਮਿੱਠਾ ਖਾਂਦਾ ਆ। ਸੋ ਇਸ ਕਰਕੇ ਬਲਾ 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 ਥੱਕ ਹੋ ਚੁੱਕਾ, ਥੱਕ। ਨਹੀਂ ਮੰਮਾ, ਮੈਨੂੰ ਚੇਤਾ ਹੀ ਨਹੀਂ, ਕੰਮ ਇੱਕ ਸੀ। ਸੋ ਇਸ ਕਰਕੇ ਹੁਣ ਮਨਵੀਰ ਵਿੱਚੇ ਤੰਗ ਮਨਵੀਰ ਕਰਦਾ ਰਹਿੰਦਾ ਆ, ਇਹਨੂੰ ਜਿਹੜੀ ਚੀਜ਼ ਚਾਹੀਦੀ ਆ ਤਾਂ ਆ ਵੀ ਤਾਂ ਤभी ਚਾਹੀਦੀ ਚਾਹੀਦੀ ਆ। ਤੇ ਮੂੰਹ ਤੇ ਇਹਨੇ ਲਾਈ ਲਿਪਸਟਿਕ ਸਾਰੇ ਹੀ। ਪਾਣੀ ਪੀ ਲਵਾਂ ਮੈਂ, ਮੈਨੂੰ ਤਾਂ ਲੱਗੀ ਪਿਆਸ ਤੇ ਥੱਕ ਬਹੁਤ ਹੋ ਚੁੱਕਾ। ਕੱਪੜੇ ਸਾਡੇ ਕਿੰਨੇ ਹੀ ਆ ਉਹ ਜਾਣ ਵਾਲੇ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਜਾਣੇ ਕਿੱਦਾਂ ਨਹੀਂ। ਤੇ
ਅਜੇ ਲੱਗਦਾ ਸੁੱਖ ਨਾਲ ਇੱਕ ਬੈਗ ਲਿਫਾਫਾ ਹੋਰ ਭਰ ਜਾਣਾ। ਇੱਕ ਤਾਂ ਚੱਲ ਉੱਥੇ ਦੇਣਾ ਹੀ,
ਸਾਡਾ ਬੈਗ ਜਿਹੜਾ ਸੀਗਾ ਨਾ, ਤੇ ਬੈਗ 'ਚ ਤਾਂ ਸਾਡੇ ਚ ਆ ਗਏ ਸਾਰੇ ਕੱਪੜੇ ਜਿਹੜੇ ਮਤਲਬ ਪਾਉਣ ਪੂਣ ਵਾਲੇ ਸੀਗੇ।
ਇੱਕ ਤਾਂ ਆਪਾਂ
ਤੇ ਹੁਣ ਆਪਾਂ ਮੰਮਾ ਦਾ ਕਰ ਦਈਏ ਸੂਟ ਪ੍ਰੈਸ ਜਿਹੜਾ ਪਾ ਕੇ ਇੱਥੋਂ ਜਾਣਾ ਆ। ਮੇਰੇ ਉਹ ਕੱਪੜੇ ਟੰਗੇ ਹੋਏ ਆ ਤੇ ਮੈਂ ਇੱਥੋਂ ਉਹੀ ਪਾ ਕੇ ਜਾਣੇ ਆ। ਸਿਰਫ ਮੈਨੂੰ ਇਹ ਹੁੰਦਾ ਕਿ ਮੈਂ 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 ਮੰਮਾ ਦੇ ਸੂਟ ਕਰ ਦੇਵਾਂ ਮੈਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲ। ਜੀ ਸਾਡੀ ਹੋ ਗਈ ਆ ਪੈਕਿੰਗ ਡਨ ਤੇ ਅਸੀਂ ਹੁਣ ਬਹਿ ਗਏ ਆ ਰੋਟੀ ਰੋਟੀ ਖਾ ਕੇ।
ਪੈਕਿੰਗ ਤਾਂ ਕਰਦੀ ਹੋਈ ਉਹ ਆ। ਚੱਲ ਚੱਲ ਲੂਣ
ਤੇ
ਲੂਣ।
ਕੀ ਰੋਟੀ? ਰੋਟੀ ਦਿੰਨੀ ਆ। ਮਨਵੀਰ ਸਾਡੇ ਨੇ ਖਾਣੀ ਆ ਰੋਟੀ, ਲੱਗੀ ਆ ਭੁੱਖ, ਤੇ ਮੰਮਾ ਨੇ ਪੀਣੀ ਆ ਚਾਹ, ਉਹਨਾਂ ਨੂੰ ਚਾਹ ਵੀ ਲੈ ਦਈਏ।
ਲਾਗੇ ਪਾਣੀ।
ਹਾਏ, ਆ ਸਵੇਰ ਦਾ ਥੱਕ ਹੋ ਗਿਆ ਸਾਡੇ ਕੋਲ। ਤੇ ਰੋਟੀ ਚਾਹੀਦੀ ਆ, ਦਿੰਨੀ ਆ ਮਨਵੀਰ ਨੂੰ। ਮੈਂ ਦੇ ਦੇਵਾਂ ਰੋਟੀ ਪਾ ਕੇ। ਕਹਿੰਦੇ ਪਹਿਲਾਂ ਕੁੜੀਆਂ ਨਹੀਂ ਤਿਆਰ ਹੁੰਦੀਆਂ, ਮੁੰਡੇ ਤਿਆਰ ਹੋ ਜਾਂਦੇ ਆ। ਸਾਡੇ ਘਰ ਇਦਾਂ ਅਸੀਂ ਕੁੜੀਆਂ ਤਿਆਰ ਹੋ ਗਈਆਂ, ਸਾਡਾ ਮੁੰਡਾ ਜਿਹੜਾ ਉਹ ਤਿਆਰ ਨਹੀਂ ਹੋਇਆ। ਵਿਕਰਮ ਦੇ ਕੱਪੜੇ ਨਹੀਂ ਆਏ, ਸ਼ੂਜ਼ ਹੁਣ ਲੈਣ ਗਏ ਆ। ਕੱਲ ਦਾ ਮੈਂ ਇਹਨਾਂ ਨੂੰ ਕਹਿੰਦੀ ਜਾਇਓ ਜਾਇਓ ਜਾਇਓ, ਕੱਲ ਦੇ ਇਹ ਮਨਾ ਕਰਦੇ ਪਏ, ਸੋ ਇਸ ਕਰਕੇ ਹੁਣ ਗਏ ਆ।
ਅੱਡੀ ਮੁੱਕੀ ਆਹ ਅੱਡੀ ਮੁੰਡਾ, ਆਹ ਅੱਡੀ ਨਹੀਂ ਹੁੰਦੀ।
ਦੇਖੇ ਇਹਨਾਂ ਨੇ ਚਾਰ ਇੱਥੇ ਵਜਾ ਜਾਣੇ ਆ।
ਮੈਂ ਕਹਿੰਦੀ ਪਾਣੀ ਉਹਨਾਂ ਕਰਨਾ।
ਹੂੰ ਤੇ ਜਦੋਂ ਆਂਦੇ ਇਹਨਾਂ ਨੇ ਨਹਾਉਣਾ ਆ, ਨਹਾ ਕੇ ਫੇਰ ਆਪਾਂ ਜਾਣਾ।
ਤੂੰ ਲੈ ਤਿਆਰ ਹੋ ਜਾ,
ਵੀ
ਬਾਲ ਬੂਲ ਫੇਰ ਸੈੱਟ ਹੋ ਜੂਗੇ।
ਮੈਂ ਉਹਨਾਂ ਨੇ ਪ੍ਰੈਸ ਫੇਰਨੀ ਮੰਮਾ।
ਪ੍ਰੈਸ ਘਰੋਂ ਹੀ ਫੇਰ ਲਾ ਤਾਂ ਪਈ ਤਾਂ ਹੈ। ਹੋ ਜਾਣੇ ਉਹਨਾਂ ਵੀ ਸਹੀ, ਫੇਰ ਲੈਂਦੀਆਂ ਪ੍ਰੈਸ ਵੀ।
ਨਹੀਂ ਜੀ,
ਉਹ ਮਜ਼ਾਕ ਵਾਲੀ ਗੱਲ ਨਹੀਂ ਹੈਗੀ।
ਨਹੀਂ ਨਹੀਂ ਭਰਾਵਾ,
ਲੈ ਤੂੰ ਮੰਨਦੀ ਨਹੀਂ ਗੱਲ ਨੂੰ, ਕਈਆਂ ਮੈਂ ਦੇਖਿਆ ਪ੍ਰੈਸ ਫੇਰਦੀਆਂ।
ਵਾਲ ਖਰਾਬ ਹੋ ਜਾਂਦੇ ਉਹਨਾਂ।
ਨਹੀਂ ਹੁੰਦੇ ਖਰਾਬ।
ਨਹੀਂ ਭਰਾਵਾ, ਹੈੱਡ ਪੋਚ
ਹੈੱਡ ਪੋਚ ਜੇ ਤੇਰੇ ਮੈਂ ਕਰ ਦਿੰਨੀ ਆ ਜਿਹੜੇ ਕਰਾਉਣ ਵਾਲੇ ਆ। ਇਹ ਮੇਰੇ ਕੋ ਕਰਵਾ ਲਾ ਆ ਹੈੱਡ ਬੋਸ।
ਕਿਹੜੇ? ਮੰਨੂ ਵੀ ਹੱਸਦਾ, ਕਹਿੰਦਾ ਕੀ ਕਰੀ ਜਾਂਦੇ।
ਮੈਂ ਕੀ ਕਹਿ ਤੈਨੂੰ, ਕਰ ਲਾ ਕੁਛ, ਹੁਣ ਤਾਂ ਆ ਕੇ ਕਹਿਣਾ ਤਿਆਰ ਨਹੀਂ ਹੋਈਆਂ।
ਹੂੰ ਓਏ ਮੰਮਾ, ਮੈਂ ਕਿੱਦਾਂ ਹੋਵਾਂ ਜਦ ਮੈਨੂੰ ਪਤਾ ਹੀ ਨਹੀਂ ਲੱਗਣ ਦਿਆ ਮੈਂ ਕਰਾਂ ਕੀ।
ਦੇਖ ਲਾ ਹਾਂ। ਕਰਨਾ ਕੀ, ਤੂੰ ਨਹਾ ਧੋ ਤਾਂ ਸਿਰ ਬਾਹ ਤੇ ਪ੍ਰੈਸ ਫੇਰ ਮੂੰਹ ਤੇ ਹੈੱਡ ਪੋਚ ਮੈਂ ਕਰ ਦਿੰਨੀ ਕਿੱਦਾਂ।
ਤੁਸੀਂ ਆਪ ਦੱਸਿਓ, ਮੈਂ ਪ੍ਰੈਸ ਫੇਰਾਂ ਇੱਥੇ?
ਮੈਨੂੰ ਦੱਸਦੀ ਨਾ ਕਿੱਦਾਂ ਪ- ਕਰਨੀ ਆ ਹੈੱਡ ਪੋਚ ਕਿੱਦਾਂ ਕਰਨੀ, ਮੈਂ ਕਰ ਦਿੰਨੀ।
ਓਏ ਹੋਏ ਰੱਬਾ ਮੇਰਿਆ, ਮੇਰਾ ਬੰਦਾ ਹੀ ਨਹੀਂ ਅਜੇ। ਜਿਹੜਾ ਸਾਡਾ ਮਨਵੀਰ ਸੀਗਾ, ਕਹਿੰਦਾ ਕਿ ਮੈਨੂੰ ਚਾਹੀਦਾ ਫੋਨ, ਤੇ ਫੋਨ ਫੋਨ ਤੇ ਕਰਕੇ ਅਸੀਂ ਉਹਨੂੰ ਉਹਨੂੰ ਐਲ ਸੀ ਡੀ ਤੇ ਲਾ ਦਿੱਤੇ ਆ, ਐਲ ਈ ਡੀ ਤੇ ਲਾ ਕੇ ਉਹਨੂੰ ਦੇ ਦਿੱਤੇ ਆ ਤੇ ਕਾਰਟੂਨ। ਕਹਿੰਦਾ ਕਿ ਮੈਂ ਇੱਥੇ ਹੀ ਦੇਖਣੇ ਆ ਉੱਤੇ। ਹੁਣ ਪਤਿਆ ਪਤਿਓ ਕੇ ਅਸੀਂ ਹੁਣ ਉਹਦੇ ਤੇ ਲਾ ਕੇ ਦੇਤੇ ਆ। ਤੇ ਜਿਹੜੀ ਸਾਡੀ ਬਾਹਰ ਗੰਨਿਆਂ ਦੀ ਰੇਹ, ਉਹ ਦੇਖੋ ਕਿੰਨੀ, ਉਹ ਦੇਖੋ, ਉਹ ਦੇ ਟਰਾਲੀ ਕੱਲ ਫਸ ਗਈ ਸੀਗੀ ਇੱਥੇ, ਤੇ ਹੁਣ ਉਹਨਾਂ ਨੇ ਕੱਢੀ ਆ, ਤੇ ਹੁਣ ਜਿਹੜੇ ਗੰਨੇ ਗੁੰਨੇ ਆ ਉੱਧਰਲੀ ਸਾਈਡ ਦੂਜੀ ਟਰਾਲੀ 'ਚ ਰੱਖਦੇ ਪਏ ਆ। ਸੋ ਇਸ ਕਰਕੇ ਹੁਣ ਆਪਾਂ ਇਹ ਕੰਮ ਕੁਮ ਕਰਕੇ ਆਪਾਂ ਹੋ ਗਏ ਫ੍ਰੀ। ਆਪਾਂ ਨਹਾ ਨੂਹ ਕੇ ਆਪਾਂ ਪਾ ਲਏ ਸੀਗੇ ਕੱਪੜੇ, ਤੇ ਮੰਮਾ ਵੀ ਰੈਡੀ ਆ। ਮੰਮਾ ਮਨਵੀਰ ਦੇ ਕੋਲ ਖੜੇ ਹੋਏ ਆ। ਤੇ ਮੰਮਾ ਆ ਜਾਓ। ਮੰਮਾ ਹੁਣੀ ਖੜੇ ਹੋਏ ਆ, ਉਹ ਦੇਖੋ। ਤੇ ਅਸੀਂ ਇੱਥੋਂ ਇੱਦਾਂ ਹੀ ਜਾਣਾ ਕਿਉਂਕਿ ਜਾਣਾ ਦੂਰ ਆ, ਸੋ ਇਸ ਕਰਕੇ ਆਪਾਂ ਉੱਥੇ ਜਾ ਕੇ ਕੱਪੜੇ ਵਗੈਰਾ ਪਾਵਾਂਗੇ। ਇੱਥੋਂ ਤਾਂ ਆਪਾਂ ਆਹੀ ਕੱਪੜਿਆਂ ਆਹੀ ਕੱਪੜੇ ਵੇਅਰ ਕਰਕੇ ਜਾਵਾਂਗੇ। ਤੇ ਬਾਕੀ ਅਸੀਂ
ਆਹੋ ਮੈਂ ਪਹੁੰਚ ਗਈ, ਰਾਤ ਨੂੰ ਤਿਆਰ ਹੋ ਜਾਂਗੇ ਨਾ।
ਆਪਾਂ ਵਿਕਰਮ ਨੂੰ ਉਡੀਕ ਲਈਏ। ਵਿਕਰਮ ਦੀ ਅਸੀਂ ਵੇਟ ਕਰਦੇ ਪਏ ਆ, ਕਾਫੀ ਟਾਈਮ ਹੋ ਗਿਆ ਆ। ਤੇ ਉਹਨਾਂ ਦੀ ਅਸੀਂ ਵੇਟ ਕਰਦੇ ਪਏ ਆ। ਕਿੰਨਾ ਹੀ ਟਾਈਮ ਹੋ ਗਿਆ ਅਸੀਂ ਇਹਨਾਂ ਨੂੰ ਡਿੱਕਣ ਦਿਆਂ ਨੂੰ। ਸੋ ਇਸ ਕਰਕੇ ਸਾਨੂੰ ਇਹੀ ਲੱਗਾ ਕਿ ਆਪਾਂ ਵਲੌਗ ਬਣਾ ਲਈਏ ਤੇ ਜਦੋਂ ਇਹ ਆਉਣਗੇ ਫਿਰ ਆਪਾਂ ਜਾਵਾਂਗੇ।
ਨਾ।
ਤੇ ਮੇਰਾ ਹਜੇ ਕੰਮ ਕੋਈ ਨਹੀਂ ਹੋਇਆ ਹੈਗਾ ਤੇ ਵਾਟ ਵੀ ਬਹੁਤ ਲੰਬੀ ਆ ਤੇ ਤੁਰਨਾ ਆਪਾਂ ਸ਼ਾਮ ਸ਼ਾਮ ਕੁ ਜਿਹਨੂੰ ਤੁਰਦੇ ਆ, ਚਾਰ ਚਾਰ ਵਜੇ ਤੁਰਨਾ ਸੀ।
ਬਾਟ ਵੀ ਬਹੁਤ ਲੰਬੀ ਆ। ਚਾਰ ਵੱਜ ਹੀ ਜਾਣੇ।
ਸੋ ਇਸ ਕਰਕੇ ਹੁਣ ਆਪਾਂ, ਮੇਰੇ ਵੀ ਨੇਲ ਕਿੱਡੇ ਕਿੱਡੇ ਹੀ ਆ ਮੰਮਾ ਹੋਏ।
ਮੈਂ ਤਾਂ ਐਵੇਂ ਲਾ ਬੈਠੀ ਆ ਤਾਂ ਗੰਦੀ ਜਿਹੀ।
ਮੰਮਾ ਨੂੰ ਮੈਂ ਤੁਹਾਨੂੰ ਕਿਹਾ ਤਾਂ ਸੀਗਾ, ਮੈਂ ਕਿਹਾ ਮੰਮਾ ਇਹ ਰਹਿਣ ਦੋ ਨੇਲ ਪੇਂਟ, ਇਹ ਨਹੀਂ ਮੈਂ ਮੈਂ ਲਾਉਂਦੀ ਨਹੀਂ ਨਾ ਹੈਗੀ, ਤੇ ਇਸ ਕਰਕੇ ਪਈਆਂ ਹੋਈਆਂ ਖਰਾਬ ਹੋਈ ਜਾਂਦੀਆਂ ਆ।
ਉਹ ਲਾ ਕੇ ਨਾ ਖਰਾਬ ਖਰਾਬ ਹੋ ਗਈ। ਐਵੇਂ ਲਾ ਲਈ ਮੈਂ।
ਹਾਂ
ਹੁਣ ਲਹਿੰਦੀ ਆ, ਖਰਾਬ ਹੋਈ ਜਾਂਦੀ।
ਹਾਂ, ਕੋਈ ਕੋਈ ਨਾ ਰਿਮੂਵਰ ਲੈਨੇ ਆਪਾਂ ਉੱਥੋਂ।
ਕਾਦੀ ਲਾਈ ਸੁੱਕੀ ਵੀ ਨੀ ਗੀ, ਲੇਟੀ ਜੀ ਨਾ ਉਦਾਂ ਹੀ ਲਿੱਥੀ ਜਾਂਦੀ ਆ।
ਸੁੱਕੀ ਵੀ ਨਹੀਂ। ਆਹ ਦੇਖੋ ਨਿੱਕੇ ਨਿੱਕੇ ਨਹੁੰ ਆ ਮੰਮਾ ਦੇ, ਨਹੁੰ ਨਿੱਕੇ ਨਿੱਕੇ ਆ ਦੇਖੋ ਮੰਮਾ ਦੇ।
ਨਹੁੰ ਤਾਂ ਹੈ ਹੀ ਨਹੀਂ।
ਮੇਰੇ ਵੀ ਓਦਾਂ ਨੇਲ ਨਿੱਕੇ ਨਿੱਕੇ ਆ ਦੇਖੋ, ਮੈਂ ਨੇਲ ਵਧਾਉਂਦੀ ਨਹੀਂ ਆ, ਮੈਨੂੰ ਪਸੰਦ ਨਹੀਂ ਆ ਨੇਲ ਏਡੇ ਏਡੇ।
ਮੈਂ ਤਾਂ ਮਾੜਾ ਜਿਹਾ ਵੱਧਦਾ ਨਹੀਂ, ਮੈਂ ਕੱਟ ਸੱਟਦੀ।
ਤੇ ਬਾਕੀ ਅਸੀਂ ਬੋਰ ਹੋਈ ਜਾਂਦੇ ਪਏ ਆ, ਮੈਂ ਕੀ ਕਰਾਂ।
ਕਰਨਾ ਕੀ ਆ, ਤਿਆਰੀਆਂ ਕਰੋ ਕਿ ਕੱਪੜੇ ਕੁੱਪੜੇ ਬੈਗ ਬੂਗ ਬੰਦ ਕਰੋ, ਲੋਕ ਲਾਓ ਇਹਨਾਂ ਦੇ
ਹਮ ਤਿਆਰੀਆਂ ਕਰੀਏ ਕੀ, ਲੋਕ ਲਾਓ ਇਹਨਾਂ ਦੇ। ਸਾਡੇ ਤੋਂ ਬੈਗ ਵੀ ਜਿਹੜਾ ਕਹਿੰਦਾ ਕਿ ਮੈਨੂੰ ਖਾਲੀ ਕਰ ਦਿਓ ਬਸ।
ਬੈਗਾਂ ਦੇ। ਉਹ ਵੀ ਭਰਿਆ ਬੈਗ।
ਮੈਂ ਉੱਪਰ ਜਾ ਕੇ ਦੇਖ ਲਵਾਂ ਜੇ ਕੋਈ ਸਮਾਨ ਵਗੈਰਾ ਪਿਆ ਤਾਂ ਨਹੀਂ ਆ ਸਾਡਾ, ਰਹਿ ਤਾਂ ਨਹੀਂ ਗਿਆ ਕੁਛ। ਤੇ ਮੈਂ ਉੱਪਰ ਜਾ ਕੇ ਦੇਖ ਲਵਾਂ ਤੇ ਨਾਲੇ ਉੱਪਰੋਂ ਜਿੰਦਾ ਲਾ ਦੇਵਾਂ, ਨਾਲੇ ਤੁਹਾਨੂੰ ਦਿਖਾਉਂਦੀ ਆ ਟਰਾਲੀ ਕਿੱਥੇ ਖੜੀ ਆ ਬਾਹਰ। ਸਾਡੀ ਬੈਕ ਸਾਈਡ ਕੱਲ੍ਹ ਟਰਾਲੀ ਜਿਹੜੀ ਸੀਗੀ ਹੋ ਗਈ, ਮਤਲਬ ਟਾਇਰ ਸੀਗਾ ਉਹ ਵਿੱਚ ਹੀ ਡੁੱਬ ਗਿਆ, ਮਤਲਬ ਕਾਫੀ ਉੱਥੇ ਸੀਗਾ ਜਗ੍ਹਾ। ਆਹ ਦੇਖ ਲਓ, ਆਹ ਦੇਖੋ ਟਰਾਲੀਆਂ, ਆਹ ਤੁਹਾਨੂੰ ਟਰਾਲੀ ਡੁੱਬੀ ਵੀ ਦਿਖਾਉਂਦੀ ਆ ਕਿੱਥੇ ਆ। ਤੇ ਬਾਕੀ ਮੈਂ ਪਹਿਲਾਂ ਦੇਖ ਲਵਾਂ ਆਪਣਾ ਸਮਾਨ, ਪਹਿਲਾਂ ਸਮਾਨ ਦੇਖ ਲਵਾਂ ਹੈਗਾ ਕੁਛ। ਪਰਫਿਊਮ ਵੀ ਹੈ, ਪਰਫਿਊਮ ਹੈ ਹੀ ਨਹੀਂ ਉਹ, ਹੈ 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 ਦੇਖ ਲਿਆ। ਦੇਖ ਲਈਏ ਜੇ ਕੋਈ ਕੱਪੜੇ ਵਗੈਰਾ, ਜੇ ਕੋਈ ਕੱਪੜੇ ਵਗੈਰਾ ਰਹਿ ਵੀ ਗਏ ਹੋਣਗੇ, ਕੱਢ ਹੋ ਜਾਣ ਹੋਣੇ। ਤੇ ਮੇਰੇ ਵਾਲਾਂ 'ਚ ਬੈਂਡ ਬਹੁਤ ਪੈ ਗਏ ਆ, ਇਹ ਵੀ ਐਸਾ ਹੀ ਕਰਵਾਉਣੀ ਆ। ਹਾਂ ਦੇਖ ਲਏ ਮੈਂ, ਹੈ ਨਹੀਂ ਸਾਰੇ ਲਿਆਂਦੇ ਮੈਂ। ਤੇ ਬਾਕੀ ਤੁਹਾਨੂੰ ਦਿਖਾਉਨੇ ਆ। ਇੱਧਰਲੀ ਸਾਈਡ ਉਲਟੀ ਸੀਗੀ ਟਰਾਲੀ, ਇੱਧਰਲੀ ਸਾਈਡ ਆ ਨਿਕਲੀ ਇੱਧਰੋਂ, ਤੇ ਦੂਜੀ ਟਰਾਲੀ ਤੇ ਐਡ ਕਰਦੇ ਪਏ ਆ। ਦੇਖ ਲਓ, ਤੇ ਐਡ ਕਰਦੇ ਪਏ ਆ। ਐਡ ਨਹੀਂ, ਮਤਲਬ ਸਾਰੀ ਦੂਜੀ ਟਰਾਲੀ ਤਾਂ ਉਹਨੂੰ ਪਲਟਾਤੇ ਆ ਸਾਰੇ। ਤੇ ਹੁਣ ਆਪਾਂ ਕੰਮ ਕੁੰਮ ਕਰ ਲਈਏ ਥੱਲੇ ਜਾ ਕੇ, ਜਿਹੜਾ ਵੀ ਰਹਿੰਦਾ ਰੁੰਦਾ ਆ। ਸੋ ਇਸ ਕਰਕੇ ਤੇ ਮੈਂ ਤਾਂ ਉਹ ਦੇਖਿਆ ਮੰਮਾ, ਇੰਨਾ ਜ਼ਿਆਦਾ ਨਹੀਂ ਸੀਗਾ, ਇੰਨੀ ਜ਼ਿਆਦਾ ਤਾਂ ਨਹੀਂ ਸੀ ਟਰਾਲੀ ਜਿੱਥੇ ਉਹ ਹੋਈ ਆ।
ਨਹੀਂ, ਉਹ ਤਾਂ ਟਰੈਕਟਰ ਹੀ ਚੱਕ ਹੋ ਗਿਆ ਸੀ ਤਾਂ ਨੂੰ।
ਹਾਂ, ਟਰੈਕਟਰ ਦਾ ਤਾਂ ਮਤਲਬ ਅਗਲੀ ਜਿਹੜੀ ਚੀਜ਼ ਸਾਰੀ ਉਹ ਅੱਗੇ ਨਹੀਂ ਥੱਲੇ ਜਾਣ ਡਿੱਗ ਗਈ, ਪਿਛਲੀ ਸਾਰੀ ਚੀਜ਼ ਚੱਕੀ ਗਈ ਸੀ ਨਾ,
ਪੂਰਾ ਚੱਕ ਹੋਇਆ ਸੀ ਟਰੈਕਟਰ। ਪਿੱਛੋਂ ਨੀਵਾਂ ਹੋ ਗਿਆ ਸੀ ਨਾ, ਤਾਂ ਮੂਹਰੇ ਉੱਚਾ ਸੀਗਾ, ਫਿਰ ਟਰੈਕਟਰ ਚੱਕ ਹੋ ਗਿਆ ਜਦ ਚੜਾਈ ਚੜ੍ਹਨ ਲੱਗਾ।
ਪਿਛਲੀ ਸਾਈਡ ਤੋਂ ਸਾਰੀ ਚੱਕੀ ਗਈ। ਹਾਂ, ਇਹ ਗੱਲ ਹੋਈ ਆ। ਤੇ ਬੰਦੇ ਬੰਦੇ ਦਾ ਬਚਾਅ ਹੋ ਗਿਆ ਸੀ।
ਹੋਰ ਫਿਰ ਬਚਾਅ ਹੋ ਗਿਆ ਉਹਦਾ।
ਕੌਣ ਆਇਆ? ਆਪਣੇ ਆਇਆ ਮੰਮਾ ਕਿ ਸਾਡੇ ਆ ਗਿਆ। ਮੇਕਅਪ ਦਾ ਸਮਾਨ ਸੀਗਾ, ਉਹ ਸਾਰਾ ਮੈਂ ਇਹਦੇ 'ਚ ਰੱਖ ਲਿਆ। ਦੇਖ ਲਓ, ਇਹ ਬੈਗ 'ਚ ਰੱਖ ਲਿਆ ਸੀਗਾ। ਤੇ ਮੈਂ ਸਵੇਰੇ ਸਾਰੀ ਸੈਟਿੰਗ ਕੀਤੀ, ਕਿਉਂਕਿ ਡੱਬਿਆਂ 'ਚ ਕਿੰਨਿਆਂ 'ਚ ਰੱਖਿਆ ਹੋਇਆ ਸੀ ਨਾ ਸਮਾਨ। ਮਨਵੀਰ ਉਹ ਦੇਖਿਓ।
ਮੰਨੂ ਠਹਿਰ।
ਤੇ ਇਸ ਕਰਕੇ ਹੁਣ ਮੈਂ ਸਾਰਾ ਇਹਦੇ 'ਚ ਰੱਖ ਲਿਆ ਸੀ। ਆਹ ਦੇਖ ਲਓ, ਆਹ ਦੇਖੋ, ਇਹ ਤਾਂ ਜਿਹੜਾ ਕੱਲ ਸਮਾਨ ਲੈ ਕੇ ਆਏ ਉਹ ਆ, ਇਹਦੇ 'ਚ ਬਾਕੀ ਆ ਸਮਾਨ ਇਹਦੇ 'ਚ ਰੱਖ ਲਿਆ ਸੀਗਾ ਸਾਰਾ ਹੀ। ਤੇ ਬਾਕੀ ਰਹਿੰਦਾ ਖੁੰਦਾ ਆਪਾਂ ਜਿਹੜਾ ਲੈਣਾ ਹੈ ਰਾਹ 'ਚੋਂ ਸਮਾਨ। ਤੇ ਮੰਮਾ ਕਹਿੰਦੇ ਆ ਸਾਰੇ ਜਿਹੜੇ ਗੰਨੇ ਪਏ ਬਾਹਰ, ਤੇ ਗੰਨੇ ਗੁੰਨੇ ਬਾਹਰ ਪਏ ਸੀਗੇ ਜਿਹੜੇ, ਉਹ ਕਹਿੰਦੇ ਚੱਕ ਕੇ ਜਾਇਓ ਤੇ ਅਸੀਂ ਜਾਣਾ ਆ ਤੇ ਦੋ ਤਿੰਨ ਦਿਨ, ਫਿਰ ਇਸ ਕਰਕੇ ਬਾਹਰ ਕਿਤੇ ਖਲਾਰਾ ਉਹ ਨਾ ਪਿਆ ਰਵੇ। ਮਨਵੀਰ ਮੈਨੂੰ ਵੀ ਦੋ ਨੇ। ਬਾਹਰ ਜਦੋਂ ਕੋਈ ਆਉਂਦਾ ਨਾ, ਉਦੋਂ ਕਹਿਣ ਲੱਗ ਜੂਗਾ ਕੋਈ ਆਇਆ, ਉਹਨੂੰ ਕਹੂਗਾ ਔਨ।
ਉਹ ਵੀ ਮੈਂ ਸਫਾਈ ਕਰਨੀ ਦੀ ਰਹਿੰਦੀ ਤੂੰ ਗੰਦੇ ਗੰਦੇ ਕਲਾ, ਮੈਂ ਕਿਹਾ ਚੱਕ ਕੇ ਜਾਇਓ ਨਾਲ।
ਆਹੋ,
ਖਲਾਰਾ ਹੁਣ ਸਾਤੋਂ ਮੈਂ ਤਾਂ ਅੱਗੇ ਸਵੇਰੇ ਮਸੀਂ ਫਿਰ ਲੱਕ ਦੁਖਣ ਲੱਗ ਗਿਆ ਸਫਾਈ ਕਰਨ।
Thank you
ਵੇ
Naju.
ਮੇਰਾ ਲੱਕ, ਮੈਂ ਕੀ ਕਰੂੰਗੀ, ਲੱਕ ਨੂੰ ਕੁਛ ਹੋ ਗਿਆ ਮੇਰਾ।
ਨਾਜੂ ਬਚ। ਮਨਵੀਰ ਨੇ ਅਮਰੂਦ ਬਸ ਦਿੱਤਾ। ਵਿਕਰਮ ਆ ਗਏ ਆ, ਆ ਗਏ ਲਾਦਾ।
ਉਹ ਚਾਹ ਦੇਣ ਗਿਆ ਉਧਰ।
ਕੀ ਹੋਇਆ?
ਕੁਛ ਨਹੀਂ ਯਾਰ, ਮੈਂ ਯਾਰ ਉੱਥੇ ਮੈਂ ਯਾਰ ਕੀ।
ਓਏ ਕੀ ਹੋਇਆ?
ਕੀ ਆ
ਅਸੀਂ ਹੁਣ ਸੌਕਸਾਂ ਵਗੈਰਾ ਪਾ ਲਈਏ ਤੇ ਜਿਹੜਾ ਸਾਡਾ ਕੰਮ ਉਹ ਹੋ ਗਿਆ ਕੰਪਲੀਟ। ਸੋ ਫਾਈਨਲੀ ਹੁਣ ਆਪਾਂ ਚੱਲੇ ਆ ਤੇ ਚੱਲ ਜਾਣਾ ਚੱਲ ਜਾਣਾ ਚੱਲ ਜਾਣਾ, ਹਾਂ ਚੱਲ ਜਾਣਾ। ਤੇ
ਹਾਂਜੀ, ਲੋ ਜੀ, ਵਿਆਹ ਵਾਲੇ ਘਰੇ ਆ ਗਏ ਆਪਾਂ ਤੇ ਹੁਣ ਆਪਣੇ ਕੱਪੜੇ ਜਿਹੜੇ ਲਾਉਣੇ ਆ ਤੇ ਉਹ ਕੱਪੜੇ, ਤੇ ਇੱਧਰ ਵਿਆਹ ਵਾਲਾ ਘਰ ਆ ਆ।
ਹੁਣ ਆਪਾਂ ਲੈਣ ਚੱਲੇ ਕੱਪੜੇ। ਮੈਨੂੰ ਮੈਨੂੰ ਲਓ ਜੀ, ਆਪਾਂ ਆ ਗਏ ਸੀਗੇ ਨਵੇਂ ਸ਼ਹਿਰ ਲਾਗੇ ਪਹੁੰਚਣ ਵਾਲੇ ਆ। ਦੀਦੀ ਆਪਾਂ ਬਿਠਾ ਲਏ ਸੀਗੇ ਦੀਦੀ ਉਹਨਾਂ ਨੂੰ ਨੰਗਲ ਸ਼ਾਮਾ ਤੋਂ, ਤੇ ਗਗਨਦੀਪ ਤੇ ਗਗਨਦੀਪ ਦੇ ਨਿਆਣੇ ਆਏ ਆ। ਭਾਜੀ ਨਹੀਂ ਆਏ, ਉਹਨਾਂ ਨੇ ਕੰਮ ਤੇ ਜਾਣਾ ਸੀਗਾ ਭਾਜੀ ਉਹਨਾਂ ਨੇ, ਤੇ ਇਸ ਕਰਕੇ ਵਿਕਰਮ ਜੂਸ ਪੀਂਦੇ ਪਏ ਆ, ਉਹ ਦੇਖ ਲਓ।
ਉਧਰ ਲੈ ਵਿਕਰਮ।
ਕੰਮ ਜੱਸ।
ਕੰਮ ਜੱਸ
ਕੰਮ ਜੱਸ।
ਤੇ ਮੈਨੂੰ ਵੀ ਹੂੰ
ਕੰਮ ਜੱਸ, ਕੱਪੜੇ ਪ੍ਰੈਸ।
ਪਤਾ
ਕੱਟਾ ਥੋੜੋਂ ਆ।
ਬਹੁਤ ਜ਼ਿਆਦਾ।
ਅੱਜ ਮਾੜਾ ਮਿੱਠਾ ਪਾ ਦੋ ਯਾਰ।
ਤੇ ਵਿਕਰਮ ਵਿਕਰਮ ਜੂਸ ਪੀਂਦੇ ਪਏ ਆ। ਤੇ ਆਹ ਰੋਡ ਜਿਹੜਾ ਆ ਨਵੇਂ ਸ਼ਹਿਰ ਵਾਲਾ ਰੋਡ ਆ, ਸ਼ਹਿਰ ਬੰਗਿਆ ਰੋਡ ਆ।
ਨਵੇਂ ਸ਼ਹਿਰ ਰੋਡ ਆ ਬੰਗਿਆ। ਆ ਕੱਪੜੇ ਪਲੇ ਮੈਂ ਦੇਖੋ, ਜੈਕਟ ਲਓ।
ਸੋਹਣਾ ਲੱਗਦਾ
ਸਾਰੇ ਦਿਖਾ ਨਾ, ਸਾਰੇ ਦਿਖਾ।
ਹਾਂ, ਸਾਰੇ ਦਿਖਾ। ਹਾਂਜੀ, ਕੀ ਬਾਕੀ ਜਿਹੜੇ ਸਾਡੇ ਨਿਆਣੇ ਆ ਉਹ ਸਾਡੇ ਸਾਰੇ ਸੁਸਤੀ ਮਾਰੀ ਆ, ਸੁਸਤੀ ਮਾਰੀ ਆ।
ਓਹੋ।
ਜਗ੍ਹਾ ਕਿੰਨੀ ਪਿਆਰੀ ਆ, ਮੈਂ ਪਹਿਲੀ ਵਾਰੀ ਦੇਖੀ ਇੱਧਰ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਇੱਥੇ ਵਿਆਹ ਵਾਲਿਆਂ ਦੇ ਘਰੇ, ਤੇ ਹਜੇ ਆਪਾਂ ਬਾਹਰ ਹੀ ਆ।
ਹਾਂਜੀ, ਹਾਂ ਕੀ ਆ?
ਵਿਕਰਮ ਥੱਕ ਚੁੱਕੇ ਲੱਗਦਾ, ਥੱਕ ਗਏ।
ਮੈਂ ਨਹੀਂ ਥੱਕਿਆ, ਵਾਪਸ ਕਰਨਾ ਗਿਆ ਮੈਂ ਸਾਈਕਲ ਚਲਾ ਕੇ। ਚਲੋ ਜੀ।
ਲਓ ਜੀ, ਆਪਾਂ ਜਾਂਦੇ ਗਲੀ ਚ ਅੱਗੇ ਘਰ ਆ।
ਆਹੋ, ਆਓ ਜੀ, ਆਪਾਂ ਆ ਗਏ ਆ ਵਿਆਹ ਵਾਲੇ ਘਰੇ, ਪਹੁੰਚ ਚੁੱਕੇ ਆ।
ਠੀਕ ਆ, ਆ ਜਾ ਦੀਪਿਕਾ, ਪਹੁੰਚ ਚੁੱਕੇ ਆ। ਹਾਂ ਭਾਜੀ, ਮੰਮਾ ਹੋਣੀ ਆ ਦੇਖੋ ਤੁਰੇ ਆਉਂਦੇ ਆ ਤੇ ਮਨਵੀਰ ਸਾਡਾ ਵੀ ਤੁਰੇ ਆਂਦਾ। ਇਹ ਵਿਆਹ ਵਾਲੇ ਘਰੇ ਆ ਦੇਖੋ, ਆ ਏਦਾਂ ਉੱਪਰ ਜਿਹਨੂੰ ਚੜ ਕੇ ਆ ਨਾ।
ਹੂੰ
ਚਲੋ ਜੀ, ਪਹੁੰਚ ਲਾ ਲਓ ਸਾਰੋ ਪਾਣ ਲਾ ਲਈਏ ਫੋਨ ਮੰਮਾ ਨੂੰ।
ਫੋਨ ਲਾਵਾਂ ਸੌਰਵ ਨੂੰ? ਮੰਮੀ ਨੂੰ ਆਂਦੇ, ਮੰਮੀ ਨੂੰ ਪਤਾ।
ਆਹ ਵਾਲੀ ਗਲੀ, ਅੱਛਾ,
ਉਹ ਤਾਂ ਗੱਡੀ ਤਾਂ। ਹੈਲੋ, ਕਿੱਥੇ ਆ
ਸਾਰਾ ਪਾਣ ਲਾ ਲਿਆ ਫੋਨ ਇਹਨਾਂ ਨੇ। ਹੁਣ ਆਪਾਂ ਪਹੁੰਚ ਜਾਣਾ ਤੇ ਆਪਾਂ ਬੈਠ ਬੂਠ ਕੇ ਫਿਰ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ ਉੱਥੇ ਜਾ ਕੇ, ਤਾਂ ਦੱਸਦੇ ਆ ਫਿਰ।
ਤੂੰ? ਆਇਆ ਨਹੀਂ ਪਿਆ? ਹੂੰ, ਚਲੋ ਜੀ, ਚੰਗਾ, ਓਕੇ। ਆਇਆ ਹੀ ਨਹੀਂ ਸੌਰਵ ਤਾਂ।
ਗਲੀ ਕਿੰਨੀ ਭੀੜੀ ਆ, ਤੁਹਾਨੂੰ ਦਿਖਾਈਏ ਭੀੜੀ ਕਿੰਨੀ ਆ ਗਲੀ। ਵਿਕਰਮ ਤੁਰੇ ਜਾਂਦੇ ਪਿਆ, ਉਹ ਦੇਖੋ। ਕਿੰਨੀ ਖੁਸ਼ੀ ਆ ਵਿਆਹ ਵਾਲਿਆਂ ਦੇ ਘਰੇ ਆਣ ਕੇ ਹੈ।
ਮਹਿੰਦਰਪਾਲ ਚੋਣ ਸ਼ਾਨ ਟਰੈਕਟਰ।
ਮੰਮਾ ਜੀ ਦੇ ਸਿਸਟਰ ਦੇ ਘਰੇ ਆਪਾਂ ਆਏ ਆ, ਕਿੰਨੀ ਖੁਸ਼ੀ ਆ। ਲਓ ਜੀ, ਆਈ thank you so much. ਸਾਡਾ ਵਲੌਗ ਦੇਖਦੇ ਆ ਇਹ ਕਾਕੇ। ਤੁਸੀਂ ਕਿੱਥੋਂ ਆਣਾ?
ਅਸੀਂ ਔਜਲਾ ਘਰ ਤੋਂ। ਓਕੇ, ਠੀਕ ਆ। ਆ ਵੇਖੋ ਕਿੰਨੇ ਬੇਬੀ ਆ, ਸਾਰੇ ਬੇਬੀ ਆਪਣੇ ਵਲੌਗ ਦੇਖਦੇ ਆ। Thank you so much. ਗਲੀਆਂ ਨਹੀਂ ਪਤਾ ਲੱਗਦੀਆਂ ਨਾ।
ਗਲੀਆਂ ਦੇਖੋ, ਗਲੀਆਂ ਐ ਕਿੱਦਾਂ ਦੀਆਂ ਨਾ, ਭੀੜੀਆਂ ਭੀੜੀਆਂ।
ਆਹੋ, ਮੈਂ ਪਹਿਲਾਂ ਉਧਰ ਨੂੰ ਚੱਲੀ ਸੀਗੀ, ਮੈਂ ਕਿਹਾ ਉਧਰ ਨੂੰ ਆ, ਫਿਰ ਮੈਂ ਇੱਥੇ ਤੇ ਗੱਲ
ਹਾਂ, ਅਸੀਂ ਅਜੇ ਉੱਥੇ ਉਤਰ ਹੀ ਆ, ਉਤਰ ਕੇ ਸਾਨੂੰ ਮ- ਨਾਲ ਹੀ ਸਾਡੇ ਦੀਦੀ ਹੁਣੀ ਬਲੌਗ ਦੇਖਦੇ, ਉਹ ਮਿਲ ਗਏ। ਉਹ ਸਾਡਾ ਬਲੌਗ ਅੱਜ ਦੇਖਣਗੇ। ਦੀ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਬਾਏ ਕੀਤੀ, ਟਾਟਾ ਕੀਤੀ।
Thank you, tata, bye bye.
ਹਾਂ, ਤੇ ਇੱਥੇ ਸਾਡੇ ਵੀ ਬਲੌਗ ਬਹੁਤ ਨੇ ਦੇਖਦੇ ਆ ਵਿਆਹ ਤੇ।
ਹਮ ਵਿਆਹ ਤੇ ਕਿੰਨੇ ਜਾਣੇ ਮਿਲੇ ਉਹਨੇ ਤਾਂ ਸਾਡੇ ਰਿਸ਼ਤੇਦਾਰੀ ਹੀ ਸੀ।
ਬਾਕੀ ਵਿਆਹ ਦੇ ਬਲੌਗ ਜਿਹੜਾ ਕੱਲ ਉੱਪਰ ਉੱਪਰ, ਹਾਂ, ਬਾਕੀ ਕੱਲ ਦਾ ਬਲੌਗ ਆਪਾਂ ਉੱਪਰ ਅਪਲੋਡ ਕਰਾਂਗੇ, ਸਹੀ ਕਿ ਨਹੀਂ?
ਹਾਂਜੀ, ਪ੍ਰੋ
ਹਾਂ, ਓਕੇ। ਚਾਨਣੀਆਂ ਚਾਨਣੀਆਂ ਲੱਗ ਗਈਆਂ ਇੱਧਰ ਦੂਜੇ ਘਰ 'ਚ। ਉਹ ਬਾਬਾ ਜੀ ਆ ਗਏ ਇੱਧਰ। ਮਹਾਰਾਜ ਮਹਾਰਾਜ, ਅਸੀਂ ਵਿਆਹ ਦੇਖਣ ਆਏ ਆ ਬਾਬਾ ਜੀ। ਆਹ ਸਾਡੀ ਮਾਸੀ ਦਾ ਘਰ ਇੱਧਰ ਹੈ ਨਾ ਵੀ, ਅਸੀਂ ਤਾਂ ਆਪ ਵਿਆਹ ਦੇਖਣ ਆਏ ਆ।
ਅੱਛਾ, ਵਿਆਹ ਦੇਖਣਾ ਹੈ। ਸਾਡਾ ਔਖਾ, ਮੈਨੂੰ ਗਲੀਆਂ ਹੀ ਨਹੀਂ ਪਤਾ ਲੱਗਣ।
ਮਾਸੀ ਬਣਾਉਂਦੀ ਸੂਟ।
ਤੇ ਮੈਂ ਆਲੇ ਸੂਟ ਆ ਜਿਹੜੇ ਆਪਾਂ ਉਹ ਦੇਣ ਲੈਣ ਕਰਨਾ ਹੈ।
ਲੋਈ ਹੂੰ
ਮੈਨੂੰ ਇੰਨਾ ਨਹੀਂ ਪਤਾ ਕਿ ਕਿਹਨੂੰ ਕਿਹਨੂੰ ਦੇਣਾ। ਇਹ ਮੰਮਾ ਅੱਗੇ ਹੋਣਗੇ, ਠੀਕ ਆ।
ਇਹਦੇ ਕਿਹਦੇ ਆ ਇਹ?
ਇਹ ਭਰਾ ਤੇ ਭਰਜਾਈ ਲਈ, ਇਹ ਆ ਦੀਦੀ ਲਈ,
ਦੋ। ਹੂੰ ਪ੍ਰੀਤੀ, ਪ੍ਰੀਤੀ ਦੇ ਤਾਂ ਚਾਰ ਚਾਰ।
ਆ ਦੀਦੀ ਲਈ, ਹਾਂ, ਆ ਦੀਦੀ ਲਈ, ਠੀਕ ਆ।
ਹੂੰ
ਇੱਕ ਨਹੀਂ ਭਾਈ ਦਾ ਨਾਮ ਪਤਾ ਮੈਨੂੰ, ਮਣੀਦੀਪ ਦਾ ਪਤਾ ਬਸ।
ਅੱਛਾ, ਓਕੇ। ਆ ਕੀ ਚੱਲਣ ਦੇ ਇੱਧਰ? ਜਾਓ ਜਾਓ, ਕੱਪੜੇ ਦਿਖਾਓ ਜਾ ਕੇ, ਜਾਓ ਜਾਓ। ਉਹ ਨਿਆਣੇ ਰੋਈ ਜਾਂਦੇ ਅੰਦਰ।
ਰੋਲਾਂ ਦੇ।
ਚਲੋ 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 ਅੱਗੇ ਚਲੋ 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 ਚਲੋ। ਉਹ ਤਾਂ ਮਾਸੀ ਬੈਠੀ, ਉਹ ਸਾਡੀ ਮਾਸੀ ਬੈਠੀ ਸਾਹਮਣੇ
ਨੀਲੇ ਸੂਟ ਵਾਲੇ, ਬਲੂ ਸੂਟ ਵਾਲੇ।
ਹੈ। ਹੂੰ ਮੰਮੀ, ਮੰਮੀ, ਤੁਸੀਂ ਨਹੀਂ ਜਾਂਦੇ ਪਏ ਸੂਟ ਦਿਖਾਉਣ?
ਮਾਸੇ ਲੱਗੇ ਹੋਣ।
ਜਾਓ ਦਿਖਾ ਦਿਓ।
ਮਾਸੀ ਵੱਲ ਚੱਲੀ।
ਹੈਂ, ਮਾਸੀ ਦਿਖਾਉਂਦੇ ਹੀ ਆ ਉਹਦੇ, ਮਾਸੀ ਤੇ ਮਾਸੜ। ਉਹ ਜੀ ਚਾਰ ਸੂਟ ਤੇ ਪੱਚੀ ਹਜ਼ਾਰ ਰੁਪਈਆ। ਪਾਗਲ ਹੈ, ਫੇਰ ਕੀ ਹੋਇਆ? ਗਿਆਰਾਂ ਹਜ਼ਾਰ। ਅੱਛਾ, ਮੈਂ ਫਿਰ ਪੱਚੀ ਹਜ਼ਾਰ। ਚੱਲ ਕੋਈ ਨਾ, ਚੱਲਦਾ ਇੰਨਾ ਕੁ
ਇੰਨਾ ਕੁ ਚੱਲਦਾ ਕਹਿੰਦੇ।
ਹੈ।
ਲਾਡੋ ਨੀ ਤੇਰੀ।
ਮਾਸੀ ਉਧਰ, ਮਾਸੀ ਇੱਧਰ ਆ ਜਾ, ਤੈਨੂੰ ਬਾਜਾਂ ਮਾਰਦੇ।
ਆ ਫੜਾ ਦੋ ਬੱਤੇ।
ਦਿਲ ਤਾਂ ਕਰਦਾ ਪੰਜ ਸੌ ਖਿੱਚ ਲਵਾਂ। ਚੱਲ ਹੁਣ ਤੂੰ ਲਾਉਣਾ ਹੈ ਉੱਥੇ। ਚਲੋ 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 ਜੀ, ਚਲੋ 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 ਚਲੋ।
ਮੈਂ ਅਸੀਂ ਤਿਆਰ ਨਾ ਹੋਈ ਬਾਹਰ।
ਉਹ ਮਾਮਾ ਸਾਡਾ ਆ ਬੈਠਾ। ਮਾਮਾ ਠੀਕ ਆ? ਲੱਡੂ ਬੜੇ ਰੱਖੇ ਦੀ, ਲੰਘ ਜਾ, ਲੰਘ ਜਾ। ਲੱਡੂ।
ਓਏ ਓਏ, ਮੰਮੀ ਲੱਗੀ ਪੈਸੇ ਦੇਣ, ਪ੍ਰੀਤੀ ਲਾਉਂਦੀ ਪਈ ਸੂਟ। ਆਹ ਦੇ ਉਹਦੇ ਮੰਮੀ, ਉਹਦੇ ਮੰਮੀ, ਉਹਦੇ ਉਹਦੇ ਬਹੂ ਤੇ ਬਹੂ ਉਹਦੇ। ਜਾ ਫੋਨ ਦੇਖ ਲਾ ਭਾਬੀ, ਛੱਡੇ ਉੱਥੇ। ਜਾ ਫੋਨ ਦੇਖ ਲਾ, ਜਾ ਫੋਨ ਦੇਖ ਲਾ। ਦੀਦੀ ਤੋਂ ਲੈਣ ਦੇ, ਦੀਦੀ ਨੂੰ ਰਹਿਣ ਦੇ। ਜਿਹੜੇ ਛੋਟੇ ਉਹਨਾਂ ਨੂੰ ਸੂਟ ਵਾਪਸ ਕਰਨ ਦੇ ਆ।